ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ ਇੱਕ ਸੌ ਉਣੰਜਾ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਿ ਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਜਗਨਨਾਥਪੁਰੀ ਦੀ ਯਾਤਰਾ ਬਾਰੇ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਕਿਵੇਂ ਉੱਥੇ ਉਹਨਾਂ ਨੇ ਆਰਤੀ ਦਾ ਭੇਦ ਖੋਲ੍ਹਿਆ, ਈਸ਼ਵਰ ਨੂੰ ਸੱਚ ਦੱਸਿਆ, ਉਸ ਨੂੰ ਇੱਕ ਮੂਰਤੀ ਵਿੱਚ ਪੂਜਾ ਨਹੀਂ ਹੁੰਦੀ ਹੈਗੀ। ਈਸ਼ਵਰ ਸਰਵ ਵਿਆਪਕ ਹੈ। ਆਓ ਗੁਰੂ ਜੀ ਦੇ ਵਿਚਾਰ ਅਸੀਂ ਸੁਣਦੇ ਹਾਂ। ਗੁਰੂ ਜੀ ਜਦੋਂ ਜਗਨਨਾਥਪੁਰੀ ਮੰਦਰ ਪਹੁੰਚੇ, ਜੋ ਕਿ ਉੜੀਸਾ ਪ੍ਰਾਂਤ ਵਿੱਚ ਹੈ, ਭੁਵਨੇਸ਼ਵਰ ਦੇ ਨੇੜੇ ਹੈ, ਤਾਂ ਪੰਡਤਾਂ ਨੇ ਦੇਖਿਆ ਕਿ ਕੋਈ ਸਾਧੂ ਸੰਤ ਪੁਰਸ਼ ਹੈ, ਅੱਛਾ ਵਿਦਵਾਨ ਲੱਗ ਰਿਹਾ ਹੈ, ਚਿਹਰੇ 'ਤੇ ਬੜਾ ਨੂਰ ਹੈ। ਇਸ ਨੂੰ ਵੀ ਅੱਜ ਅਸੀਂ ਸ਼ਾਮ ਨੂੰ ਆਰਤੀ ਵਿੱਚ ਸ਼ਾਮਲ ਕਰ ਲੈਂਦੇ ਹਾਂ। ਤਾਂ ਗੁਰੂ ਜੀ ਨੂੰ ਇਹ ਆਫਰ ਦਿੱਤੀ ਗਈ। ਤਾਂ ਗੁਰੂ ਜੀ ਨੇ ਕਿਹਾ, ਠੀਕ ਹੈ, ਮੈਂ ਵੀ ਸ਼ਾਮਲ ਹੋ ਜਾਵਾਂਗਾ। ਜਦੋਂ ਆਰਤੀ ਹੋਣ ਲੱਗੀ ਸੰਧਿਆ ਵੇਲੇ, ਤਾਂ ਪੰਡਤਾਂ ਨੇ ਸਾਰਿਆਂ ਨੇ ਹੱਥਾਂ ਵਿੱਚ ਥਾਲ ਫੜੇ ਹੋਏ ਸਨ, ਵਿੱਚ ਜਗਦੇ ਹੋਏ ਦੀਵੇ, ਧੂਪ ਜਗਦੀ ਹੋਈ, ਫਲ ਫਰੂਟ, ਪਾਣੀ ਅਤੇ ਹੋਰ ਕਈ ਚੀਜ਼ਾਂ, ਫੁੱਲ ਵਗੈਰਾ ਰੱਖੇ ਹੋਏ ਸਨ। ਸਾਰਿਆਂ ਨੇ, ਬਹੁਤ ਸਾਰੇ ਪੰਡਤ ਸਨ, ਸਾਰਿਆਂ ਨੇ ਉੱਥੇ ਮੰਦਰ ਦੇ ਵਿੱਚ ਜਿੱਥੇ ਉਹਨਾਂ ਨੇ ਈਸ਼ਵਰ ਦੀ ਮੂਰਤੀ ਬਣਾ ਰੱਖੀ ਸੀ, ਇਸ ਨੂੰ ਕਹਿੰਦੇ ਸਨ ਇਹ ਜਗਨ ਦਾ ਜਗਤ ਦਾ ਨਾਥ ਨਾਥ ਹੈ, ਪਰਮਾਤਮਾ ਉਸ ਦੀ ਮੂਰਤੀ ਹੈ। ਇੱਕ ਮਨੁੱਖ ਦੀ ਸ਼ਕਲ ਬਣਾ ਕੇ ਉਸ ਤੋਂ ਕਾਲਾ ਜਿਹਾ ਰੰਗ ਕੀਤਾ ਹੋਇਆ ਸੀ ਅਤੇ ਉਸ ਦੇ ਉੱਤੇ ਕੁਝ ਕੱਪੜੇ ਪਾਏ ਸਨ ਕਿ ਜਿਵੇਂ ਇੱਕ ਮਨੁੱਖ ਹੀ ਹੋਵੇ। ਈਸ਼ਵਰ ਮਨੁੱਖ ਦੇ ਰੂਪ ਵਿੱਚ ਤਾਂ ਨਹੀਂ ਹੈ। ਈਸ਼ਵਰ ਸਰਵ ਵਿਆਪਕ ਹੈ, ਸਰਬ ਸ਼ਕਤੀਮਾਨ ਹੈ। ਗੁਰੂ ਜੀ ਨੇ ਇਹ ਸਭ ਦੇ ਉਲਟ ਲੱਗਾ, ਇਹ ਤਾਂ ਸੱਚ ਦਾ ਇਹਨਾਂ ਕੋਲ ਗਿਆਨ ਹੀ ਨਹੀਂ ਹੈਗਾ।
ਇਹ ਪੰਡਤ ਜਾਤ ਦੇ ਹਨ, ਗਿਆਨ ਦੇ ਨਹੀਂ ਹਨ। ਗੁਰਬਾਣੀ ਕਹਿੰਦੀ ਹੈ, ਪੰਡਤ ਉਹ ਜੋ ਮਨ ਪ੍ਰਬੋਧੇ, ਜਿਨ੍ਹਾਂ ਨੇ ਆਪਣੇ ਮਨ ਨੂੰ ਪ੍ਰਬੋਧ ਲਿਆ, ਸੱਚਾ ਕਰ ਲਿਆ, ਜਿਨ੍ਹਾਂ ਨੂੰ ਸੱਚ ਦਾ ਗਿਆਨ ਹੋ ਗਿਆ, ਪੰਡਤ ਉਹ ਹੀ ਹੁੰਦਾ ਹੈ। ਇਹ ਸਾਰੇ ਜਾਤ ਦੇ ਹੀ ਪੰਡਤ ਹਨ। ਚਲੋ ਇਹਨਾਂ ਨੂੰ ਵੀ ਸਮਝਾਉਂਦੇ ਹਾਂ ਕਿ ਸੱਚ ਕੀ ਹੈ। ਆਰਤੀ ਵੇਲੇ ਗੁਰੂ ਸਾਹਿਬ ਨੇ ਥਾਲੀ ਨਹੀਂ ਪਕੜੀ ਤੇ ਪਿੱਛੇ ਹੋ ਕੇ ਖੜ੍ਹੇ ਹੋ ਗਏ। ਆਰਤੀ ਖਤਮ ਹੋਣ ਤੋਂ ਬਾਅਦ ਪੰਡਤਾਂ ਨੇ ਕਿਹਾ, ਇਤਰਾਜ਼ ਕੀਤਾ ਕਿ ਤੁਸੀਂ ਸਾਡੇ ਨਾਲ ਆਰਤੀ ਕਿਉਂ ਨਹੀਂ ਕੀਤੀ, ਤੇ ਤੁਹਾਨੂੰ ਮੌਕਾ ਮਿਲਿਆ ਸੀ, ਏਡੀ ਦੂਰੋਂ ਤੁਸੀਂ ਪੰਜਾਬ ਤੋਂ ਆਏ ਹੋ। ਤਾਂ ਗੁਰੂ ਜੀ ਨੇ ਕਿਹਾ, ਈਸ਼ਵਰ ਦੀ ਆਰਤੀ ਤਾਂ ਹਰ ਵਕਤ ਹੋ ਰਹੀ ਹੈ, ਈਸ਼ਵਰ ਦੀ ਕੁਦਰਤ ਹੀ ਉਸ ਦੀ ਆਰਤੀ ਕਰ ਰਹੀ ਹੈ। ਅਸੀਂ ਮਨੁੱਖ ਉਸ ਦੀ ਆਰਤੀ ਕੀ ਕਰਨ ਜੋਗੇ ਹਾਂ? ਇੱਕ ਥਾਲੀ ਵਿੱਚ ਅਸੀਂ ਉਹਦੇ ਲਈ ਕੋਈ ਮਠਿਆਈ ਰੱਖ ਕੇ, ਫੁੱਲ ਰੱਖ ਕੇ ਉਸ ਨੂੰ ਅਰਪਣ ਕਰ ਰਹੇ ਹਾਂ, ਦੀਵਾ ਜਗਾ ਕੇ, ਧੂਪ ਜਗਾ ਕੇ, ਇਸ ਨਾਲ ਤੇ ਈਸ਼ਵਰ ਦੀ ਆਰਤੀ ਇਸ ਤਰ੍ਹਾਂ ਨਹੀਂ ਹੋ ਰਹੀ। ਈਸ਼ਵਰ ਤੇ ਬਹੁਤ ਮਹਾਨ ਹੈ, ਸੱਚ ਹੈ, ਨਿਰੋਲ ਸੱਚ ਹੈ। ਤਾਂ ਫਿਰ ਉਹਨਾਂ ਨੇ ਕਿਹਾ, ਤੁਸੀਂ ਦੱਸੋ, ਤੁਸੀਂ ਕਿਸ ਤਰ੍ਹਾਂ ਆਰਤੀ ਕਰਦੇ ਹੁੰਦੇ ਹੋ? ਗੁਰੂ ਜੀ ਨੇ ਕਿਹਾ, ਆਰਤੀ ਤਾਂ ਉਸਦੀ ਈਸ਼ਵਰ ਦੀ ਹਮੇਸ਼ਾ ਹਰ ਵੇਲੇ ਹੋ ਰਹੀ ਹੈ। ਫਿਰ ਉੱਥੇ ਗੁਰੂ ਜੀ ਨੇ ਇਹ ਸ਼ਬਦ ਉਚਾਰਿਆ ਸੀ, ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਬੇਰੀ, ਅਨਹਤਾ ਸ਼ਬਦ ਵਜੰਤ ਬੇਰੀ। ਰਹਾਉ। ਭਾਵ ਗੁਰੂ ਜੀ ਕਹਿੰਦੇ ਹਨ, ਈਸ਼ਵਰ ਦੇ ਦੀ ਆਰਤੀ, ਇਹ ਜੋ ਆਸਮਾਨ ਹੈ ਉਹ ਇੱਕ ਥਾਲ ਦੀ ਤਰ੍ਹਾਂ ਹੈ, ਉਸ ਵਿੱਚ ਸੂਰਜ, ਚੰਦ ਦੇ ਦੀਵੇ ਹਨ ਦੀ ਤਰ੍ਹਾਂ ਹਨ, ਤਾਰਿਕਾ ਮੰਡਲ ਉਹ ਫੁੱਲ ਹਨ, ਮੋਤੀ, ਇਸ ਤਰ੍ਹਾਂ ਉਸਦੀ ਆਰਤੀ ਹੋ ਰਹੀ ਹੈ। ਸਾਰੀ ਪਵਨ ਜੋ ਚੱਲ ਰਹੀ ਹੈ, ਉਸਦੀ ਪੱਖਾ ਚੱਲ ਰਹੀ ਹੈ, ਚੌਰ ਕਰ ਰਹੀ ਹੈ। ਸਗਲ ਬਨਰਾਏ, ਸਾਰੀ ਸ੍ਰਿਸ਼ਟੀ ਦੇ ਉੱਤੇ ਜਿਹੜੀ ਬਨਸਪਤੀ ਹੈ, ਫੁੱਲ ਹਨ, ਉਸ ਦੀ ਖੁਸ਼ਬੂ ਦੇ ਰਹੇ ਹਨ। ਹਰ ਪਾਸੇ ਹੀ ਈਸ਼ਵਰ ਹੀ ਈਸ਼ਵਰ ਹੈ।
ਤੇ ਉਸ ਦੀ ਆਰਤੀ ਤਾਂ ਉਸ ਵੇਲੇ ਹਰ ਹੋ ਰਹੀ ਹੈ। ਆਨੰਦ ਅਨੰਤ ਨਾਦ ਵੱਜ ਰਹੇ ਹਨ। ਸਾਰੀ ਸ੍ਰਿਸ਼ਟੀ ਦੇ ਜੋ ਨਾਦ ਵੱਜ ਰਹੇ ਹਨ, ਉਹ ਆਸਮਾਨ ਦੇ ਅੰਦਰ ਵੀ, ਸਾਰੇ ਬ੍ਰਹਿਮੰਡਾਂ ਦੇ ਅੰਦਰ ਵੀ ਇੱਕ ਅਨਹਦ ਨਾਦ ਦੀ ਆਵਾਜ਼ ਵੀ ਆਉਂਦੀ ਹੈ, ਜੋ ਮਨੁੱਖ ਦੇ ਮਨ ਵਿੱਚ ਹੁੰਦੀ ਹੈ, ਉਹ ਵੀ ਈਸ਼ਵਰ ਦੇ ਆਰਤੀ ਸਾਰੀ ਕਰ ਰਹੀ ਹੈ। ਇਸ ਦੀ ਤਾਂ ਆਰਤੀ ਆਪਣੇ ਆਪ ਹੋ ਰਹੀ ਹੈ। ਮਨੁੱਖ ਪਰਮਾਤਮਾ ਦੀ ਆਰਤੀ ਕਰਨ ਜੋਗਾ ਨਹੀਂ ਹੈ। ਉਹਦੀ ਆਰਤੀ ਤਾਂ ਆਪ ਹੀ ਉਹ ਕਰ ਰਿਹਾ ਹੈ, ਹਰ ਜਗ੍ਹਾ ਹੋ ਰਹੀ ਹੈ। ਉਸ ਦੀ ਅਸੀਂ ਕਿਸੇ ਮੂਰਤੀ ਵਿੱਚ ਵੀ ਉਸਨੂੰ ਸਥਾਪਿਤ ਨਹੀਂ ਕਰ ਸਕਦੇ। ਉਹ ਤਾਂ ਸਰਵ ਵਿਆਪਕ ਸੱਚ ਹੈ, ਸੱਚ ਹੈ। ਉਸ ਦੀ ਦੇ ਸੱਚ ਦੀ ਪਾਲਣਾ ਕਰਨ ਨਾਲ ਹੀ ਅਸਲ ਵਿੱਚ ਉਹਦੀ ਆਰਤੀ ਹੈ। ਸੱਚਾ ਕਰਮ ਕਰਨ ਨਾਲ, ਸੱਚੇ ਗਿਆਨ ਨਾਲ, ਭਰਮਵਾਦ ਤੋਂ ਉੱਤੇ ਉੱਠ ਕੇ ਸੱਚੋ ਸੱਚ ਜ਼ਿੰਦਗੀ ਅਪਣਾਉਣ ਨਾਲ ਹੀ, ਉਸ ਦੇ ਅਨੁਸਾਰ ਚੱਲਣ ਨਾਲ ਹੀ ਉਸ ਦੀ ਆਰਤੀ ਅਸਲ ਵਿੱਚ ਹੋ ਰਹੀ ਹੈ। ਇਸ ਤਰ੍ਹਾਂ ਦੀ ਇੱਕ ਤੁਕ, ਇੱਕ ਪੌੜੀ, ਚੌਥੇ ਚੌਥੀ ਪੌੜੀ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਹੀ ਲਿਖੀ ਹੈ। ਥਾਪਿਆ ਨ ਜਾਏ, ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਈਸ਼ਵਰ ਥਾਪਿਆ ਨਹੀਂ ਜਾ ਸਕਦਾ ਕਿਸੇ ਮੂਰਤੀ ਦੇ ਵਿੱਚ, ਉਹ ਥਾਪਿਆ ਨਹੀਂ ਜਾ ਸਕਦਾ, ਉਹਦੀ ਕੋਈ ਸਥਾਪਨਾ ਨਹੀਂ ਕੀਤੀ ਜਾ ਸਕਦੀ। ਉਹ ਤਾਂ ਆਪਣੇ ਆਪ ਹੀ ਉਹ ਨਿਰੰਜਨ, ਬਗੈਰ ਕਾਲਕ ਵਾਲਾ ਸੱਚ ਪ੍ਰਭੂ, ਉਹ ਸਰਬ ਵਿਆਪਕ ਹੈ, ਸਭ ਜਗ੍ਹਾ ਹੈ। ਉਸ ਦੀ ਥਾਪਿਆ ਨਹੀਂ ਜਾ ਸਕਦਾ, ਉਸ ਦਾ ਕੋਈ ਅੰਤ ਨਹੀਂ ਪਾ ਸਕਦਾ। ਸਾਰੀ ਸਿਫਤ ਸਿਫਤ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਹੈ ਈਸ਼ ਈਸ਼ਵਰ ਦੀ, ਵਾਹਿਗੁਰੂ ਦੀ, ਪਰਮਾਤਮਾ ਦੀ। ਸਭ ਸਿਫਤੀ ਦਾ ਘਰ ਹੈ ਉਸ 'ਤੇ। ਉਸ ਦੇ ਨਾਮ ਦੀ ਦਾ ਜਾਪ ਕਰਨਾ ਮਨ ਨੂੰ ਪ੍ਰਬੋਧਨਾ ਹੈ, ਉਸ ਦੇ ਗੁਣਾਂ ਨੂੰ ਮੰਨਣਾ ਮਨ ਨੂੰ ਪ੍ਰਬੋਧਨਾ ਹੈ। ਸੱਚਾ ਪੰਡਤ ਉਦੋਂ ਹੀ ਬਣਦਾ ਹੈ, ਸੱਚਾ ਮਨੁੱਖ ਉਦੋਂ ਹੀ ਬਣਿਆ ਜਾ ਸਕਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਸੱਚ ਦੇ ਮਾਰਗ 'ਤੇ ਤੋਰ ਲੈਂਦੇ ਹਾਂ, ਸੱਚੇ ਗੁਣ ਅਪਣਾ ਲੈਂਦੇ ਹਾਂ, ਸੱਚਾ ਜੀਵਨ ਜਿਉਣ ਲੱਗ ਪੈਂਦੇ ਹਾਂ ਅਤੇ ਉਸ ਦਾ ਮਾਰਗ ਹੈ ਇਸ 'ਤੇ ਜਾਣਾ। ਇਸ ਤਰ੍ਹਾਂ ਦਾ ਉੱਥੇ ਜਗਨਨਾਥਪੁਰੀ 'ਚ ਭਰਮ ਤੋੜਿਆ, ਸਮਝਾਇਆ, ਮਗਰ ਜੋ ਸਦੀਆਂ ਤੋਂ ਚੱਲੀ ਆ ਰਹੀ ਪਰੰਪਰਾ ਸੀ, ਉਹ ਉੱਥੇ ਉਂਝੇ ਦੀ ਉਂਝੇ ਚੱਲੀ ਆ ਰਹੀ ਹੈ ਹੁਣ ਵੀ। ਪਰ ਸਿੱਖ ਜਗਤ ਨੇ ਉਪਦੇਸ਼ ਲੈ ਲਿਆ ਗੁਰੂ ਨਾਨਕ ਸਾਹਿਬ ਤੋਂ, ਅਤੇ ਜੋ ਅੱਗੇ ਸਨਾਤਨ ਧਰਮ ਦੇ ਅਨੁਸਾਰ ਆਪਣੇ ਘਰਾਂ ਵਿੱਚ ਆਰਤੀ ਕਰਦੇ ਸਨ, ਪੂਜਾ ਕਰਦੇ ਸਨ, ਉਹ ਹੌਲੀ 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 ਉਹ ਬੰਦ ਹੋ ਗਈ, ਕਿਉਂਕਿ ਮੂਰਤੀ ਪੂਜਾ ਦੇ ਵਿੱਚ ਈਸ਼ਵਰ ਖੁਸ਼ ਨਹੀਂ ਹੁੰਦਾ। ਈਸ਼ਵਰ ਨੂੰ ਤਾਂ ਅਸੀਂ ਸੱਚ ਦੇ ਰੂਪ ਵਿੱਚ ਜਾਣਨਾ ਹੈ। ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਨ, ਉਸ ਦੀ ਪੂਜਾ ਨਹੀਂ ਕਰਦੇ, ਉਸ ਦਾ ਸਤਿਕਾਰ ਕਰਦੇ ਹਨ। ਜਦੋਂ ਪੜ੍ਹਦੇ ਹਨ, ਵਿਚਾਰਦੇ ਹਨ ਤੇ ਉਹ ਉਸ ਦੀ ਪੂਜਾ ਹੈ। ਮੰਨਦੇ ਹਨ ਤਾਂ ਪੂਜਾ ਹੈ। ਇਹੀ ਸ਼ਬਦ ਦੀ ਪੂਜਾ ਹੈ, ਕਾਗਜ਼ਾਂ ਦੀ ਨਹੀਂ ਹੈ, ਪੋਥੀ ਦੀ ਨਹੀਂ ਹੈ, ਵਿਚਾਰ ਦੀ ਪੂਜਾ ਹੈ, ਸ਼ਬਦ ਦੀ ਪੂਜਾ ਹੈ। ਇਹੀ ਸਾਡਾ ਫਰਜ਼ ਹੈ, ਇਹੀ ਸਾਨੂੰ ਮੱਤ ਦਿੱਤੀ ਗਈ ਹੈ। ਅਸੀਂ ਗੁਰੂ ਜੀ ਦੇ ਹੁਕਮ ਨੂੰ ਮੰਨਣਾ ਹੈ, ਸੱਚ ਨੂੰ ਮੰਨਣਾ ਹੈ, ਸੱਚਾ ਗਿਆਨ ਪ੍ਰਾਪਤ ਕਰਨਾ ਹੈ, ਸੱਚ ਅਨੁਸਾਰ ਹੀ ਜੀਵਨ ਜਿਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅੱਛੇ ਲੱਗੇ ਹੋਣ ਤਾਂ ਵੀਰੋ ਭੈਣੋ, ਇਸ ਨੂੰ ਲਾਈਕ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਹੋਰ ਲੋਕਾਂ ਵਿੱਚ ਵੀ ਪ੍ਰਚਲਿਤ ਕਰੋ। ਬਹੁਤ।